ਚਿਪਸ ਖਾਈ ਜਾਣਾ? ਦਿਖਾ ਹਾਂ ਮੈਨੂੰ, ਕਿਹੜੀ ਹੈ? ਲੇਜ਼। ਆਹ ਫੋਟੋ ਕਿਹਦੀ ਆ?
ਹੂੰ।
ਆਹ ਫੋਟੋ ਕਿਹਦੀ ਫੋਟੋ?
ਧੋਨੀ ਦੀ।
ਕਿਹਦੀ ਆ?
ਧੋਨੀ ਦੀ।
ਧੋਨੀ ਦੀ। ਅੱਛਾ, ਕੌਣ ਆ ਇਹ?
ਹੂੰ।
ਕੌਣ ਆ ਇਹ?
ਧੋਨੀ।
ਉਹ ਧੋਨੀ ਦਾ ਹੈਗਾ। ਕੀ ਕਰਦਾ ਇਹ?
ਹੂੰ।
ਕੀ ਕਰਦਾ ਇਹ?
ਕ੍ਰਿਕਟ ਖੇਡਦਾ।
ਹੈਂ?
ਕ੍ਰਿਕਟ।
ਕ੍ਰਿਕਟ, ਹਾਂ, ਕ੍ਰਿਕਟ ਖੇਡਦਾ ਹੈ ਨਾ।
ਮੈਂ ਕਿ ਚਿਪਸ ਖਾਂਦਾ।
ਅੱਛਾ, ਚਿਪਸ ਨਹੀਂ ਖਾਂਦਾ ਤੇ ਜਾਂ ਮੈਨੂੰ ਵੀ ਦੇ ਫਿਰ, ਮੇਰਾ ਮੂੰਹ ਕਰਾ।
ਖਤਮ ਹੋ ਗਈ।
ਹੈਂ?
ਖਤਮ ਹੋ ਗਈ।
ਮੇਰਾ ਮੂੰਹ ਕਰਾ।
ਓਏ!
ਤੇਰੀ ਭੈਣ ਨੂੰ ਸੀ ਆ ਡੋਲਤਾ। ਆਏ ਆ ਵੇਖੋ, ਸੰਦੀਪ ਨੇ ਕੀ ਡੋਲਤਾ।
ਨਾ ਨਾ ਪਾ ਯਾਰ।
ਦਹੀਂ ਡੋਲਤੀ। ਲੈ ਮੇਰੇ ਦੇ।
ਹਵਾ ਦਾ ਬੁੱਲਾ ਆਇਆ ਲੈ ਲੈ।
ਦਿਖਾਈ ਪ੍ਰੀਤ ਦਾ ਬਣਾ ਦੇ।
ਆਪਣੇ ਤੇ ਦਹੀਂ ਡੁੱਲ ਗਈ ਯਾਰ।
ਹੂੰ।
ਚੱਲ ਹੁਣ ਲੈ, ਤੂੰ ਕੁਰਕੁਰੇ ਲੈ ਆਇਆ ਨਵੇਂ?
ਪਰ ਕਰ।
ਹੂੰ।
ਵੇ ਲੈ,
ਕਿਹੜੇ ਆ, ਵਿਖਾ, ਸਿੱਧੇ ਕਰ।
ਨੁਕਸਾਨ ਕਰਾ ਕੇ ਧਰ।
ਹੋਰ ਇਧਰ ਨੁਕਸਾਨ ਹੋ ਗਿਆ।
ਮੰਮੀ ਕਰਾ।
ਜੋਤ ਨੇ ਕਰਾਇਆ, ਤੂੰ ਨੀ ਕਰਾਇਆ ਨੁਕਸਾਨ ਸਾਰਾ।
ਮੈਂ ਨਾ ਲਾਇਆ।
ਤੂੰ ਡੋਲੀ ਦਹੀਂ ਸਾਰੀ।
ਨਹੀਂ ਡੋਲੀ।
ਹੈਂ?
ਨਹੀਂ।
ਯਾਰ ਗਲਤ ਗੱਲ ਆ।
ਮੈਂ ਲੱਸੀ ਬਣਾਉਣ ਲੱਗੀ।
ਲਿਆ ਕੁਰਕੁਰੇ ਆ।
ਹੂੰ।
ਲਿਆ ਮੈਨੂੰ ਵੀ ਦੇ ਕੋਈ ਦੋ ਚਾਰ ਖਾਈਏ। ਲੈ ਆ ਕੀ ਇੱਕੀ ਖੜ ਜਾ, ਕਾ ਖਾ ਲੈਂਦੇ।
ਆ।
ਲੈ ਹੂੰ ਲੈ ਬਾਹਰ ਸਿੱਟੀ ਨਾ, ਹੌਲੀ ਹੌਲੀ ਖਾ ਲੈ ਆਰਾਮ ਨਾਲ, ਕਾਹਲ ਕਾਹਦੀ ਆ? ਲੈਣਾ ਚੱਕ ਕੇ ਨਾਲ ਮੇਰੇ ਤੋਂ ਲਾ ਲਾ ਤੂੰ।
ਜੀ ਆਏ।
ਜਿਹੜੇ ਕੁਰਕੁਰੇ ਨਾ, ਇਹ ਨਾ ਖਾਇਆ ਕਰੋ ਬਾਹਲੇ, ਤੁਸੀਂ ਪਛਤਾਇਆ ਕਰੋਗੇ ਬਾਅਦ ਚ। ਕੁਰਕੁਰੇ ਨਾ ਖਾਇਆ ਕਰੋ।
ਚੁੱਪ ਖਾ ਲਿਆ ਕਰ।
ਹਾਂ,
ਚੁੱਪ।
ਚਿਪਸ ਨਹੀਂ, ਪੌਪਕੌਰਨ ਨਹੀਂ ਹੁੰਦੇ ਮੱਕੀ ਵਾਲੇ ਫੁੱਲੇ ਜਿਹੇ, ਉਹ ਬਣਾ ਲਿਆ ਕਰੋ, ਉਹ ਖਾਇਆ ਕਰੋ।
ਕਿਹੜਾ ਕੁਰਕੁਰੇ ਆ?
ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ, ਨੁਕਸਾਨ ਕਰਦੀਆਂ। ਹਾਂ,
ਇੰਨੀਆਂ ਮਿਰਚਾਂ ਅੱਜ।
ਨਾ ਖਾਇਆ ਕਰ ਜੋ ਤੂੰ ਵੀ ਚੰਗਾ। ਹਾਂ, ਹੈਂ
ਆਪ ਖਾਈ ਜਾਂਦਾ।
ਜੋਤੇ, ਨਾ ਖਾਇਆ ਕਰ ਕੁਰਕੁਰੇ, ਚੰਗਾ।
ਆਪ ਖਾਈ ਜਾਂਦਾ।
ਹੈਂ, ਹਾਂ,
ਠੀਕ ਆ।
ਆਪ ਖਾਈ ਜਾਂਦਾ।
ਆਪ ਤਾਂ ਖਾਈ ਜਾਂਦਾ।
ਤੂੰ ਵੀ ਛੱਡ। ਹੈਂ?
ਆਪ ਤਾਂ ਖਾਈ ਜਾਂਦਾ।
ਮੈਂ ਤਾਂ ਥੋੜ੍ਹਾ ਅੱਜ ਹੀ ਖਾਧਾ।
ਹੂੰ।
ਯਾਰ ਪੁੱਠੇ ਬਣਾਇਆ।
ਛੱਡ ਦੋ ਖਹਿੜਾ ਇਹਨਾਂ ਚੀਜ਼ਾਂ ਦਾ। ਕੀ ਹੋ ਗਿਆ ਹੁਣ?
ਮੰਜਾ ਤੋੜ ਕੇ।
ਧੋ ਮੰਜਾ ਹੁਣ ਸਾਰਾ, ਮੰਜਾ ਲਪੇਟ ਕੇ ਰੱਖ ਦੇ।
ਹੂੰ।
ਤਾਂ ਮੰਜੇ ਦਾ ਤਾਂ ਕੋਈ ਨਹੀਂ, ਦਹੀਂ ਡੋਲਦੀ ਤੂੰ, ਨੁਕਸਾਨ ਕਰਤਾ ਸਾਡਾ। ਚੱਲ ਕੋਈ ਨੀ। ਤੰਦੂਰ ਤਪ ਗਿਆ।
ਹਾਂ।
ਖਾਣਾ।
ਦੇ ਮੈਨੂੰ ਕੁਰਕੁਰੇ, ਮੈਂ ਵੀ ਖਾ ਲਾ।
ਕਿਆ?
ਹੂੰ।
ਕੁਰਕੁਰੇ।
ਦੇ ਆ ਭਾਈ ਇਹਨੂੰ ਕੁਰਕੁਰੇ ਆ।
ਕੀ ਖਾਣੀ?
ਕੀ ਖਾਣੀ? ਕੁਰਕੁਰੇ ਖਾਈ ਜਾਣੀ, ਹੋਰ ਤੂੰ ਕੀ ਖਾਣੀ, ਸਾਨੂੰ ਪਤਾ ਹੀ ਆ।
ਬੱਜ ਕੀ ਖਾਣੀ ਆ?
ਹੈਂ?
ਕੀ ਖਾਣੀ?
ਇਹਦੇ ਚ ਪਾ ਦੇ, ਮੈਂ ਖਾ ਲਾਂ।
ਤੂੰ ਖਾਣੀ ਆ ਟਾਂਗਰ।
ਤੈਨੂੰ ਪਤਾ ਹੀ ਨਹੀਂਗਾ।
ਹੈਂ?
ਤੈਨੂੰ ਪਤਾ ਹੀ ਨਹੀਂਗਾ।
ਹਾਂ।
ਇੱਧਰ ਕੁਰਕੁਰੇ ਆ।
ਚੱਲ ਚੰਗਾ ਫਿਰ, ਨਹੀਂ ਪਤਾ। ਕੁਰਕੁਰੇ।
ਮੰਮੀ।